ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜੌਨ ਵਾਲੇ ਦੇ ਵਿੱਚ। ਜੌਨ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ, ਤੇ ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ ਭਲੂਰ ਤੋਂ ਵੀ ਸਿੱਧੀ ਸੜਕ ਆ ਜਿਹੜੀ ਇਸ ਪਿੰਡ ਦੇ ਵਿੱਚ ਆਉਂਦੀ ਆ, ਤੇ ਮੋਗੇ ਜ਼ਿਲ੍ਹੇ ਦੇ ਰੋਡੇ ਪਿੰਡ ਤੋਂ ਵੀ ਸਿੱਧੀ ਸੜਕ ਇਸ ਪਿੰਡ ਦੇ ਵਿੱਚ ਆਉਂਦੀ ਆ। ਰੋਡੇ ਪਿੰਡ ਤੋਂ ਲੰਡੇਕੇ ਤੇ ਲੰਡੇਕਿਆਂ ਤੋਂ ਜੌਨ ਵਾਲੇ ਦੇ ਵਿੱਚ ਸਿੱਧੀ ਸੜਕ ਆਉਂਦੀ ਆ। ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਆਏ ਹੋਏ ਆ। ਇੱਕ ਝੋਟੀ ਵਿਖਾਉਣੀ ਆ ਜਿਹੜੀ ਪਹਿਲਾ ਸੂਆ ਵਿਕਾਊ ਲਾਈ ਆ ਮਾਲਕਾਂ ਨੇ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਆਓ ਮਿਲਦੇ ਆ ਵੀਰ ਨੂੰ, ਇਹਦੇ ਨਾਲ ਗੱਲਬਾਤ ਕਰਦੇ ਆ, ਆਪਾਂ ਸਾਰੀ ਜਾਣਕਾਰੀ ਲੈਂਦੇ ਆ ਭਰਾ ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ, ਤੁਸੀਂ ਦੱਸੋ ਕੀ ਹਾਲ ਹੈ ਜੀ?
ਚੜ੍ਹਦੀ ਕਲਾ, ਸਿਹਤਾਂ ਠੀਕ ਠਾਕ ਆ ਵੀਰੇ?
ਠੀਕ ਹੈ ਜੀ ਵੀਰੇ, ਠੀਕ ਹੈ, ਠੀਕ ਹੈ, ਵਧੀਆ, ਓਕੇ।
ਠੀਕ ਆ। ਵੱਡੇ ਵੀਰੇ, ਇੱਕ ਵਾਰੀ ਆਪਣਾ ਘਰ ਦਾ ਐਡਰੈਸ ਦੇ ਦਈਏ ਵੱਡੇ ਭਾਈ।
ਘਰ ਪਿੰਡ ਜਾਉਣ ਵਾਲਾ ਵੀਰੇ।
ਜੀ
ਹਾਂ, ਤੇ ਮੇਜਰ ਜੈਬ ਸਕੂਲ ਆ ਨੇੜੇ।
ਜੀ, ਲక్ష్ਮਣ ਸਿੰਘ, ਠੀਕ ਹੈ, ਠੀਕ ਆ।
ਹਾਂ, ਲਛਮਣ ਸਿੰਘ ਮੇਰਾ ਨਾਂ ਜੀ। ਹਾਂਜੀ ਹਾਂਜੀ।
ਸਨ ਆਫ ਕੀ ਹੈ ਜੀ?
ਸਨ ਆਫ ਜੋਗਿੰਦਰ ਸਿੰਘ ਹੈ।
ਜੋਗਿੰਦਰ ਸਿੰਘ, ਠੀਕ ਹੈ ਜੀ।
ਹਾਂਜੀ ਹਾਂਜੀ
ਲక్ష్ਮਣ ਬਾਈ, ਫਿਰ ਜਿਹੜੀ ਝੋਟੀ ਵੇਚਣੀ ਆ ਆਪਾਂ, ਇਹ ਪਹਿਲਣੀ ਆ ਬਾਈ?
ਹਾਂਜੀ। ਪਹਿਲਣ ਹੈ ਜੀ, ਪਹਿਲਣ ਹੈ।
ਠੀਕ ਆ। ਦੰਦੋਂ ਕਿਵੇਂ ਹੋ ਗਈ ਬਾਈ ਇਹ?
ਦੰਦੋਂ ਬਸ ਚੌਕ ਦੇ ਕੱਢ ਛੱਟਣ ਵਾਲੀ ਹੈ ਜੀ, ਦੋਂਦੀ ਆਉਂਦਾ ਹਜੇ।
ਦੋਂਦੀ ਆ, ਠੀਕ ਆ ਬਈ, ਚੌਕ ਦੇ ਸੁੱਟਣ ਵਾਲੀ ਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ ਬਾਈ ਹਜੇ?
ਇਹ ਹਫਤਾ ਲੈ ਜਾਓ ਜੀ ਵੀਰੇ ਯਾਰ।
ਹਫਤਾ ਲੈ ਜੂਗੀ। ਮਾਂ ਦਾ ਦੁੱਧ ਪੱਖ ਕਿੰਨਾ ਕੁ ਸੀਗਾ ਜੀ?
ਹਾਂਜੀ ਹਾਂਜੀ। ਮਾਂ ਦਾ ਸਤਾਰਾਂ ਲੀਟਰ ਆ ਵੀਰੇ।
ਸਤਾਰਾਂ ਲੀਟਰ।
ਹਾਂਜੀ।
ਇਹ ਹੁਣ ਕਿਹੜੇ ਸੀਮਨ ਤੋਂ ਗੱਭਣ ਕਰਾਈ ਹੋਈ ਆ ਬਾਈ?
ਸੀਮਨ ਮੇਰੇ ਕੋਲ ਪਏ ਆ ਵੀਰੇ ਯਾਰ।
ਸਟਰਾ ਸਾਂਭਿਆ ਹੋਇਆ, ਠੀਕ ਆ।
ਹਾਂ, ਸਾਂਭੇ ਹੋਏ ਜੀ।
ਇਹਦੇ ਆਪ ਦਾ ਪਤਾ ਵੀ ਆਪਦੇ ਕਿਹੜੇ ਦੀ ਆ ਇਹ?
ਇਹਦੇ ਆਪ ਦੇ ਦਾ ਨਹੀਂ ਆਪਾਂ ਨੂੰ ਐਵੇਂ ਕਹੀਏ।
ਓਕੇ, ਠੀਕ ਹੈ ਬਾਈ।
ਹਾਂਜੀ ਹਾਂਜੀ।
ਗਿਣਤੀ ਮੁਤਾਬਕ ਕਾਗਜ਼ੀ ਦਿਨ ਕਿੰਨੇ ਪਏ ਆ ਇਹਦੇ ਹਜੇ?
ਹਫਤਾ ਇੱਕ ਪੂਰਾ ਪਿਆ ਜੀ।
ਹਫਤਾ ਇੱਕ। ਰੇਟ ਬਾਈ ਫਿਰ ਇਹਦਾ?
ਰੇਟ ਆ ਫੋਨ ਤੇ ਕਰਾਂਗੇ ਜੀ।
ਓਕੇ, ਤੋਰੇ ਬੜਾ, ਕੱਢਿਓ ਬਾਹਰ ਨੂੰ, ਖੋਲਿਓ। ਲੈ ਮਿੱਤਰੋ, ਪਹਿਲਣ ਝੋਟੀ ਆ, ਪਲੂਣ ਆ, ਚੌਕ ਦੇ ਦੰਦ ਜਿਹੜੇ ਹਜੇ ਚੱਕਣੇ ਆ ਕਰਮਾਂ ਵਾਲੀ ਨੇ, ਦੋ ਦੰਦ ਹੋ ਕੇ ਹਟੇ, ਤਿੰਨ ਕੁ ਸਾਲ ਤੋਂ ਲੈ ਕੇ ਸਾਢੇ ਕੁ ਤਿੰਨ ਸਾਲ ਦੇ ਵਿੱਚ ਕਰਜੇ ਕਰਕੇ ਇਹਦੀ ਉਮਰ ਹੋਈ ਆ ਕਰਮਾਂ ਵਾਲੀ ਦੀ।
ਫੜ ਪੁੱਤ। ਨਾ ਪੁੱਤ ਨਾ, ਐ ਨਾ ਕਰ, ਐ ਨਾ ਕਰ, ਡਰਨਾ ਮੇਰਾ ਸ਼ੇਰ।
ਬਣਦੀ ਬਾਡੀ ਬੰਤਰ ਦੀ ਝੋਟੀ ਖੁੱਲੀ ਡੁੱਲੀ, ਅੰਗਾ ਪੈਰਾਂ ਦੇ ਵਿੱਚ ਖੁੱਲੀ ਡੁੱਲੀ ਆ। ਸੱਤ ਦਿਨ ਹਜੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ, ਤੇ ਲੇਵੇ ਲੂਵੇ ਦੀ ਤਿਆਰੀ ਇਹਨੇ ਬਹੁਤ ਸੋਹਣੀ ਜਿਹੜੀ ਕਰਮਾਂ ਵਾਲੀ ਨੇ ਕਰ ਲੈਣੀ ਆ।
ਆ ਜਾ, ਆ ਜਾ ਪੁੱਤ, ਇੱਥੇ ਆ ਜਾ ਫਿਰ।
ਸਰੀਰਕ ਬਣਤਰ ਵੱਲੋਂ ਬੜੀ ਵਜੂਦ ਦੇ ਵਿੱਚ ਆ, ਪਲੀ ਸੰਭੀ ਆ, ਥਣ ਬਹੁਤ ਚੰਗਾ ਲੱਗਾ ਹੋਇਆ ਕਰਮਾਂ ਵਾਲੀ ਨੂੰ, ਬਰੀਕੀ ਸਾਰੀ ਚੰਗੀ ਆ, ਅਡਰ ਦੀ ਕੁਆਲਿਟੀ ਜਿਹੜੀ ਗਾੜੀ ਵਾਲੇ ਪਾਸਿਓਂ ਪੂਰੀ ਭਰੀ ਹੋਈ ਆ, ਪਛਾੜੀ ਵਾਲਾ ਪਾਸਾ ਰਹਿੰਦਾ ਵਾ ਹਜੇ ਇਹਦਾ ਕਰਮਾਂ ਵਾਲੀ ਦਾ ਭਰਨ ਦੇ ਲਈ। ਪਿੱਠ ਪੁੜੇ ਦੇ ਵੱਲੋਂ ਕਮਾਲ ਦੀ ਆ, ਕੱਦ ਬਾਡੀ ਦੀ ਚੰਗੀ ਆ ਝੋਟੀ ਮਿੱਤਰੋ। ਰੇਟ ਬਾਈ ਤੁਹਾਡੇ ਨਾਲ ਇਹਦਾ ਫੋਨ ਦੇ ਉੱਤੇ ਤੈਅ ਕਰੂਗਾ। ਪਿੰਡ ਜੌਨ ਵਾਲੇ ਦੇ ਵਿੱਚ ਲక్ష్ਮਣ ਬਾਈ ਦੇ ਘਰੇ ਇਹ ਝੋਟੀ ਖੜੀ ਹੋਈ ਆ ਮਿੱਤਰੋ, ਤੇ ਲక్ష్ਮਣ ਬਾਈ ਦਾ ਘਰ ਜਿੱਥੋਂ ਆਪਾਂ ਜੌਨ ਵਾਲੇ ਤੋਂ ਆ ਕੇ ਸਮਾਲਸਰ ਨੂੰ ਮੁੜਦੇ ਆ, ਉਦੋਂ ਥੋੜਾ ਜਿਹਾ ਅੱਗੇ ਆ ਕੇ ਬਾਈ ਦੇ ਤੋਂ ਜਿਹਨੂੰ ਮਰਜ਼ੀ ਪੁੱਛ ਲਿਓ ਕਿ ਬਾਈ ਲక్ష్ਮਣ ਦੇ ਘਰੇ ਜਾਣਾ, ਤੇ ਤੁਹਾਨੂੰ ਘਰ ਦਾ ਜਿਹੜਾ ਬਾਈ ਦਾ ਐਡਰੈਸ ਮਿਲ ਜੂਗਾ। ਗੱਲਬਾਤ ਲਈ ਆਪਾਂ ਭਰਾ ਦਾ ਨੰਬਰ ਲੈ ਲੈਂਦੇ ਹਾਂ। ਵੀਰੇ ਨੰਬਰ ਦੇਈ ਲక్ష్ਮਣ ਬਾਈ
ਸਤਾਨਵੇਂ ਅੱਠ ਗਿਆਰਾਂ ਜੀ ਬੱਤੀ ਇੱਕ ਪੰਜਾਹ ਜੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਸਤਾਨਵੇਂ ਅੱਠ ਗਿਆਰਾਂ ਬੱਤੀ ਇੱਕ ਪੰਜਾਹ ਜੀ।
ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਲਾਲ ਰੰਗ ਦਾ ਬਟਨ ਜ਼ਰੂਰ ਨਪਾ ਲਿਓ। ਵੀਡੀਓ ਤੁਹਾਡੇ ਕੋਲ ਵੀ ਪਹੁੰਚਣ ਵਾਲੀ ਹੈ। ਟੈਂਪੂ ਦੇ ਗਾਂ ਚੜਾ ਲਿਓ, ਮੱਝ ਚੜਾ ਲਿਓ। ਧੰਨਵਾਦ।